ਤੁਸੀਂ ਆਪਣਾ ਧਰਮ ਛੱਡ ਦੋ, ਈਨ ਮੰਨ ਲਓ ਤੇ ਤੁਹਾਨੂੰ ਨਵਾਬੀਆਂ ਵੀ ਮਿਲਣਗੀਆਂ ਤੇ ਜਾਇਦਾਦਾਂ ਵੀ ਮਿਲਣਗੀਆਂ। ਤੇ ਸਾਹਿਬਜ਼ਾਦਿਆਂ ਦਾ ਇੱਕੋ ਹੀ ਜਵਾਬ ਸੀ, ਹਮਰੈ ਬੰਸ ਰੀਤ ਇਮ ਆਈ, ਸੀਸ ਜਾਈ ਪਰ ਸਿਰ ਨਾ ਜਾਈ। ਗੁਰੂ ਅਰਜਨ ਦੇਵ ਜੀ ਮਹਾਰਾਜ ਤੱਤੀ ਤਵੀ ਤੇ ਬਹਿ ਕੇ ਸ਼ਹੀਦ ਹੋਏ। ਗੁਰੂ ਹਰਗੋਬਿੰਦ ਪਾਤਸ਼ਾਹ ਨੇ ਚਾਰ ਯੁੱਧ ਕੀਤੇ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਮਨੁੱਖੀ ਅਧਿਕਾਰਾਂ ਦੇ ਲਈ ਤੇ ਤਿਲਕ ਜੰਜੂ ਦੀ ਰਾਖੀ ਲਈ ਦਿੱਲੀ ਦੇ ਚਾਂਦਨੀ ਚੌਂਕ 'ਚ ਸ਼ਹਾਦਤ ਪਾਈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਸ ਵਕਤ ਦੀ ਹਕੂਮਤ ਨੂੰ ਦੱਸਿਆ ਕਿ ਹੱਕ ਸੱਚ ਦੇ ਲਈ ਅਸੀਂ ਕਿਵੇਂ ਜੂਝਦੇ ਹਾਂ, ਔਰ ਗੁਰੂ ਕੇ ਸਿੱਖਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਇਸ ਕਰਕੇ ਉਦੋਂ ਗੁਰੂ ਕੇ ਲਾਲਾਂ ਨੇ ਆਖਿਆ ਸੀ ਕਿ ਕੋਈ ਵੀ ਤਾਕਤ ਨਾ ਝੁਕਾ ਸਕਦੀ ਆ, ਨਾ ਹਰਾ ਸਕਦੀ ਆ। ਮੇਰੇ ਚੰਗੇ ਭਾਗ ਆ, ਕਿਉਂਕਿ ਮੈਂ ਅੱਗੇ ਵੀ ਇੱਥੇ ਬਹੁਤ ਆਉਂਦਾ ਰਿਹਾ ਔਰ ਮੈਨੂੰ ਚੇਤੇ ਆ, ਇੱਕ ਵਾਰੀ ਰੈੱਡ ਫਲੂ ਆਇਆ ਸੀ ਤੇ ਅਸੀਂ ਜਿਹੜੀ ਸੰਸਥਾ ਚਲਾਉਂਦੇ, ਸਾਰੇ ਬੱਚਿਆਂ ਦੀਆਂ ਅੱਖਾਂ ਖਰਾਬ ਹੋ ਗਈਆਂ ਸੀ, ਮੇਰੀਆਂ ਵੀ ਹੋ ਗਈਆਂ ਸੀ।